ਦੋਸਤੋ, punjab ਦੇ ਕਪੂਰਥਲੇ ਜ਼ਿਲ੍ਹੇ ਨਾਲ ਸੰਬੰਧ ਰੱਖਦੀ ਇੱਕ ਅਮਰੀਕਾ ਰਹਿੰਦੀ ਪੰਜਾਬਣ JASVEENSANGHA ਦੀ ਕਹਾਣੀ, ਜਿਸ ਨੇ ਦੁਨੀਆ ਦੀ ਸਭ ਤੋਂ ਵੱਡੀ ਫਿਲਮ ਇੰਡਸਟਰੀ ਹਾਲੀਵੁੱਡ ਨੂੰ ਹੀ ਲੁੱਟ ਲਿਆ। JASVEENSANGHA 41 ਸਾਲਾ ਸਿੱਖ ਪੰਜਾਬਣ, ਜਿਸ ਨੂੰ ਅੱਜ ਅਮਰੀਕਾ ਤੇ ਪੂਰੀ ਦੁਨੀਆ ਕੈਟਾਮਾਈਨ ਕੁਈਨ ਦੇ ਨਾਮ ਨਾਲ ਜਾਣਦੀ ਹੈ। ਹਾਲੀਵੁੱਡ ਦੇ ਵੱਡੇ ਵੱਡੇ ਹੀਰੋ, ਹੀਰੋਇਨਾਂ, ਡਾਇਰੈਕਟਰ, ਪ੍ਰੋਡਿਊਸਰ, ਟੈਕਨੀਸ਼ੀਅਨ ਸਭ ਉਸ ਦੇ ਗਾਹਕ ਬਣੇ ਤੇ ਉਹ ਸਭ ਨੂੰ ਲੁੱਟ ਕੇ ਖਾ ਗਈ। JASVEENSANGHA ਨੇ ਹਾਲੀਵੁੱਡ ਦੇ ਵੱਡੇ ਵੱਡੇ ਅਮੀਰ ਲੋਕਾਂ ਵਿੱਚ ਆਪਣਾ ਨਸ਼ੇ ਦਾ ਕਾਰੋਬਾਰ ਕੀਤਾ ਤੇ ਆਪ ਅਰਬਾਂਪਤੀ ਬਣ ਗਈ। ਅਮਰੀਕਾ ਵਿੱਚ ਨਸ਼ੇ ਲਈ ਵਰਤਿਆ ਜਾਣ ਵਾਲਾ ਕੈਟਾਮਾਈਨ ਦਾ ਟੀਕਾ, ਜਿਸ ਦੀ ਕਿਸੇ ਜ਼ਮਾਨੇ ਵਿੱਚ ਆਮ ਬਾਜ਼ਾਰ ਵਿੱਚ ਕੀਮਤ 10-12 ਡਾਲਰ ਹੁੰਦੀ ਸੀ, ਪਰ JASVEENSANGHA ਵੱਲੋਂ ਉਸੇ ਕੈਟਾਮਾਈਨ ਦੇ 12 ਡਾਲਰ ਦੇ ਟੀਕੇ ਨੂੰ ਹਾਲੀਵੁੱਡ ਦੇ ਲੋਕਾਂ ਵਿੱਚ 3000 ਤੋਂ 4000 ਡਾਲਰ ਤੱਕ ਬਲੈਕ ਵਿੱਚ ਵੇਚਿਆ ਗਿਆ। JASVEENSANGHA ਦਾ ਨਸ਼ੇ ਦੀ ਸਮਗਲਿੰਗ ਦਾ ਇਹ ਕਾਲਾ ਧੰਦਾ ਬੜੇ ਆਰਾਮ ਨਾਲ ਚੱਲ ਰਿਹਾ ਹੁੰਦਾ, ਪਰ ਅਚਾਨਕ ਅੱਜ ਤੋਂ ਕੁਝ ਸਮਾਂ ਪਹਿਲਾਂ ਹਾਲੀਵੁੱਡ ਦੇ ਇੱਕ ਬਹੁਤ ਵੱਡੇ ਐਕਟਰ ਮੈਥਿਊ ਪੈਰੀ, ਜਿਸ ਦਾ ਅਮਰੀਕਾ ਦੀ ਟੈਲੀਵਿਜ਼ਨ ਇੰਡਸਟਰੀ ਵਿੱਚ ਵੀ ਬਹੁਤ ਵੱਡਾ ਕਿਰਦਾਰ ਸੀ, 51 ਸਾਲ ਦੇ ਮੈਥਿਊ ਪੈਰੀ ਦੀ ਪਿਛਲੇ ਸਾਲ 28 ਅਕਤੂਬਰ ਨੂੰ ਅਚਾਨਕ ਮੌਤ ਹੋ ਜਾਂਦੀ ਹੈ। ਜਦੋਂ ਉਸ ਦਾ ਪੋਸਟਮਾਰਟਮ ਹੁੰਦਾ ਤਾਂ ਡਾਕਟਰਾਂ ਨੂੰ ਪਤਾ ਚੱਲਦਾ ਕਿ ਉਹ ਕੈਟਾਮਾਈਨ ਨਸ਼ੇ ਦੀ ਓਵਰਡੋਜ਼ ਨਾਲ ਮਰਿਆ। ਅਕਤੂਬਰ 2023 ਤੋਂ ਅਮਰੀਕਾ ਦੀਆਂ ਸਾਰੀਆਂ ਜਾਂਚ ਏਜੰਸੀਆਂ ਤਹਿਕੀਕਾਤ ਕਰ ਰਹੀਆਂ ਸਨ, ਪਰ ਕੁਝ ਦਿਨ ਪਹਿਲਾਂ ਜਾਂਚ ਆ ਕੇ ਇਸ ਪੰਜਾਬਣ JASVEENSANGHA ਤੇ ਰੁਕ ਗਈ। JASVEENSANGHA ਜੋ ਕਿ ਨਾਰਥ ਅਮਰੀਕਾ LA ਵਿੱਚ ਆਪਣੇ ਬੜੇ ਆਲੀਸ਼ਾਨ ਬੰਗਲੇ ਵਿੱਚ ਰਹਿ ਰਹੀ ਸੀ, ਇੱਥੋਂ ਹੀ ਅਮਰੀਕਾ ਪੁਲਿਸ ਵੱਲੋਂ JASVEENSANGHA ਨੂੰ ਕਰੀਬ ਹਫ਼ਤਾ ਪਹਿਲਾਂ ਗ੍ਰਿਫਤਾਰ ਕੀਤਾ ਜਾਂਦਾ ਹੈ। ਕੌਣ ਹੈ JASVEENSANGHA, ਕੀ ਹੈ ਉਸ ਦਾ ਪਰਿਵਾਰਕ ਪਿਛੋਕੜ? ਆਓ ਪਹਿਲਾਂ ਇਸ ਉੱਤੇ ਝਾਤ ਮਾਰਦੇ ਹਾਂ। JASVEENSANGHA ਦਾ ਪਰਿਵਾਰ punjab ਵਿੱਚ ਕਪੂਰਥਲੇ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਹੈ। ਕਾਫੀ ਵੱਡੀ ਅਤੇ ਅਮੀਰ ਫੈਮਿਲੀ ਮੰਨੀ ਜਾਂਦੀ ਸੰਘਾ ਪਰਿਵਾਰ 1960 ਦੇ ਦਹਾਕੇ ਵਿੱਚ punjab ਛੱਡ ਕੇ ਇੰਗਲੈਂਡ ਆਇਆ ਸੀ। ਇੰਗਲੈਂਡ ਵਿੱਚ ਹੀ ਸਾਲ 1983 ਦੇ ਵਿੱਚ JASVEENSANGHA ਦਾ ਜਨਮ ਹੋਇਆ। ਸੰਨ 2000 ਵਿੱਚ ਜਦੋਂ JASVEENSANGHA 17-18 ਸਾਲਾਂ ਦੀ ਹੁੰਦੀ ਤਾਂ ਉਹ ਅਮਰੀਕਾ ਆਣ ਕੇ ਰਹਿਣ ਲੱਗਦੇ ਹਨ, ਪਰ ਫਿਰ ਵੀ JASVEENSANGHA England ਤੋਂ ਆਪਣਾ ਸੰਪਰਕ ਨਹੀਂ ਤੋੜਦੀ। ਉਹ ਲਗਾਤਾਰ ਅਮਰੀਕਾ ਤੋਂ ਇੰਗਲੈਂਡ ਆਉਂਦੀ ਜਾਂਦੀ ਰਹੀ। ਉਸ ਵਕਤ ਇਸ ਕੋਲ ਅਮਰੀਕਾ ਤੇ ਇੰਗਲੈਂਡ ਦੋਹਾਂ ਦੇਸ਼ਾਂ ਦੀ ਨਾਗਰਿਕਤਾ ਸੀ। JASVEENSANGHA ਨੇ ਅਮਰੀਕਾ ਜਾ ਕੇ ਹੋਰ ਕੋਈ ਕੰਮ ਕਰਨ ਦੀ ਥਾਂ ਉਦੋਂ ਤੋਂ ਹੀ ਨਸ਼ੇ ਦੀ ਸਮਗਲਿੰਗ ਦਾ ਧੰਦਾ ਸ਼ੁਰੂ ਕਰ ਲਿਆ ਤੇ ਅਖੀਰ ਹੌਲੀ-ਹੌਲੀ ਇਸ ਨੇ ਅਮਰੀਕਾ ਦੇ ਵੱਡੇ-ਵੱਡੇ ਡਰੱਗ ਮਾਫੀਆ ਗੈਂਗਾਂ ਵਿੱਚ ਆਪਣੀ ਜਗ੍ਹਾ ਬਣਾ ਹੀ ਲਈ ਤੇ ਹਾਲੀਵੁੱਡ ਨੂੰ ਆਪਣਾ ਨਵਾਂ ਅੱਡਾ ਬਣਾਇਆ। ਸਾਲ 2019 ਆਉਂਦੇ ਆਉਂਦੇ ਇਸ ਦੇ ਗ੍ਰਾਹਕ ਬੜੇ ਵੱਡੇ-ਵੱਡੇ ਅਤੇ ਅਮੀਰ ਲੋਕ ਬਣ ਚੁੱਕੇ ਸਨ। ਅਮਰੀਕਾ ਦੇ ਬਹੁਤ ਸਾਰੇ ਡਾਕਟਰਾਂ, ਮੈਡੀਕਲ ਸਟੋਰਾਂ ਵਾਲਿਆਂ ਨਾਲ JASVEENSANGHA ਦਾ ਪਾਰਟਨਰਸ਼ਿਪ ਹੁੰਦੀ ਸੀ। ਜਦੋਂ ਉਹਨਾਂ ਡਾਕਟਰਾਂ ਕੋਲ ਕੋਈ ਨਸ਼ੇ ਦਾ ਆਦੀ ਪੇਸ਼ੈਂਟ ਆਉਂਦਾ ਤਾਂ ਉਹ ਅੱਗੋਂ ਉਸ ਨੂੰ JASVEENSANGHA ਨਾਲ ਮਿਲਾ ਦਿੰਦੇ, ਜਿਸ ਤੋਂ ਬਾਅਦ ਉਹ ਉਸ ਦਾ ਪੱਕਾ ਗਾਹਕ ਬਣ ਜਾਂਦਾ। ਹੌਲੀ-ਹੌਲੀ ਹਾਲੀਵੁੱਡ ਦੇ ਲੋਕ ਵੀ JASVEENSANGHA ਦੇ ਸੰਪਰਕ ਵਿੱਚ ਆਏ, ਜਿਸ ਤੋਂ ਬਾਅਦ ਫਿਲਮੀ ਸਿਤਾਰਿਆਂ ਨਾਲ ਇਸ ਦਾ ਮੇਲ ਮਿਲਾਪ ਸ਼ੁਰੂ ਹੋਇਆ।
ਉਹਨਾਂ ਨਾਲ ਹੀ ਇਹ ਵੱਖ-ਵੱਖ ਦੇਸ਼ਾਂ ਦੀ ਸੈਰ ਕਰਨ ਜਾਂਦੀ ਰਹੀ। ਸਾਲ 2019 ਦੇ ਵਿੱਚ JASVEEN SANGHA ਆਪਣੇ 4 ਹਾਲੀਵੁੱਡ ਦੇ ਦੋਸਤਾਂ ਦੇ ਨਾਲ ਦੁਨੀਆ ਘੁੰਮਣ ਵਾਸਤੇ ਗਈ, ਪਰ ਜਦੋਂ ਇਹ ਆਪਣੇ ਦੁਨੀਆ ਦੇ ਟੂਰ ਤੋਂ ਵਾਪਸ ਆਈ ਤਾਂ ਇਸ ਦੇ ਘਰ ਦੇ ਕੋਲ ਹੀ ਇਸ ਦਾ ਆਪਣਾ ਇੱਕ ਪੁਰਾਣਾ ਗਾਹਕ ਡਰੱਗ ਦੀ ਓਵਰਡੋਜ਼ ਨਾਲ ਮਰਿਆ ਹੋਇਆ ਪੁਲਿਸ ਨੂੰ ਮਿਲਦਾ ਹੈ। ਜਦੋਂ ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਉਸ ਵਿੱਚ ਡਰੱਗ ਆਉਂਦੀ ਹੈ। ਉਸ ਵਕਤ 2019 ਵਿੱਚ ਵੀ ਪੁਲਿਸ ਜਾਂਚ ਕਰਦੀ ਕਰਦੀ JASVEEN SANGHA ਦੇ ਘਰ ਤੱਕ ਪਹੁੰਚੀ ਸੀ ਤੇ ਜਦੋਂ ਇਸ ਦੇ ਘਰ ਦੀ ਤਲਾਸ਼ੀ ਲਈ ਗਈ, ਪਹਿਲਾਂ ਤਾਂ ਪੁਲਿਸ ਨੂੰ ਘਰ ਵਿੱਚ ਸਭ ਕੁਝ ਨਾਰਮਲ ਲੱਗਿਆ, ਪਰ ਜਦੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ JASVEEN SANGHA ਦੇ ਘਰ ਦੇ ਹੇਠਾਂ ਬਣੇ ਬੰਕਰਾਂ ਵਿੱਚੋਂ ਪੁਲਿਸ ਨੂੰ 80 ਲੀਟਰ ਲਿਕੁਇਡ ਕੈਟਾਮਾਈਨ ਡਰੱਗ ਮਿਲੀ ਤੇ 2000 ਗੋਲੀਆਂ ਮੈਥ ਡਰੱਗ, ਜੋ ਕਿ ਇੱਕ ਸਿੰਥੈਟਿਕ ਨਸ਼ਾ ਹੁੰਦਾ, ਉਹ ਮਿਲੀਆਂ ਸਨ। ਇਹ ਗੋਲੀਆਂ ਹਾਲੀਵੁੱਡ ਦੀਆਂ ਵੱਡੀਆਂ-ਵੱਡੀਆਂ ਪਾਰਟੀਆਂ ਵਿੱਚ ਵਰਤੀਆਂ ਜਾਂਦੀਆਂ ਸਨ। ਇਸ ਤੋਂ ਇਲਾਵਾ ਵੀ ਬੜਾ ਵੱਡਾ ਜ਼ਖੀਰਾ ਪਾਬੰਦੀਸ਼ੁਦਾ ਦਵਾਈਆਂ ਦਾ ਇਸ ਦੇ ਘਰੋਂ ਮਿਲਿਆ ਸੀ। JASVEEN SANGHA ਨੇ ਹਾਲੀਵੁੱਡ ਦੇ ਲੋਕਾਂ ਨੂੰ ਨਿਸ਼ਾਨਾ ਹੀ ਇਸੇ ਕਰਕੇ ਬਣਾਇਆ ਕਿਉਂਕਿ ਵੱਡੇ-ਵੱਡੇ ਫਿਲਮੀ ਸਿਤਾਰੇ ਚਾਹੁੰਦੇ ਹੁੰਦੇ ਸਨ ਕਿ ਉਹਨਾਂ ਦੇ ਨਸ਼ੇ ਬਾਰੇ ਕਿਸੇ ਨੂੰ ਵੀ ਪਤਾ ਨਾ ਲੱਗੇ ਤੇ ਇਸੇ ਪ੍ਰਾਈਵੇਸੀ ਦਾ ਕਰਕੇ ਹੀ ਉਹ ਨਸ਼ੇ ਦੇ ਪੈਸੇ ਵੀ ਸਮਗਲਰ ਨੂੰ ਮੂੰਹੋਂ ਮੰਗੇ ਦਿੰਦੇ ਸਨ। JASVEEN SANGHA ਇਸੇ ਕਰਕੇ ਹੀ ਹਾਲੀਵੁੱਡ ਦੇ ਫਿਲਮੀ ਸਿਤਾਰਿਆਂ ਦੇ ਵਿੱਚ ਘਿਰੀ ਰਹਿੰਦੀ ਸੀ। ਉਸ ਵਕਤ 2019 ਵਿੱਚ ਵੀ JASVEEN SANGHA ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੁਝ ਮਹੀਨੇ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਹ 1 ਲੱਖ ਅਮਰੀਕੀ ਡਾਲਰ ਸਿਕਿਉਰਿਟੀ ਅਦਾਲਤ ਵਿੱਚ ਰੱਖ ਕੇ ਜ਼ਮਾਨਤ ਹਾਸਲ ਕਰਨ ਵਿੱਚ ਕਾਮਯਾਬ ਹੋ ਜਾਂਦੀ ਹੈ। ਜੇਲ੍ਹ ਤੋਂ ਬਾਹਰ ਆ ਕੇ ਇਹ ਫਿਰ ਦੁਨੀਆ ਘੁੰਮਣ ਤੇ ਨਿਕਲ ਜਾਂਦੀ ਹੈ। ਵਾਪਸ ਆ ਕੇ ਇਹ ਫਿਰ ਆਪਣਾ ਉਹੀ ਕਾਲਾ ਧੰਦਾ ਸ਼ੁਰੂ ਕਰਦੀ ਹੈ। ਕਿਹਾ ਜਾਂਦਾ ਹੈ ਕਿ JASVEEN SANGHA ਵਾਰ-ਵਾਰ ਮੈਕਸੀਕੋ ਜਾਂਦੀ ਹੁੰਦੀ ਸੀ, ਜਿੱਥੇ ਉਹ ਘੁੰਮਣ ਨਹੀਂ ਬਲਕਿ ਉੱਥੇ ਡਰੱਗ ਦੀ ਸਪਲਾਈ ਕਰਨ ਵਾਲੇ ਮੈਕਸੀਕਨ ਡਰੱਗ ਡੀਲਰਾਂ ਨੂੰ ਮਿਲਣ ਵਾਸਤੇ ਜਾਂਦੀ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਪਹਿਲੇ ਪਰਚੇ ਕਾਰਨ ਪੁਲਿਸ ਹੁਣ ਉਸ ਦੀਆਂ ਫੋਨ ਕਾਲਾਂ ਟੈਪ ਕਰ ਰਹੀ ਹੈ। 2019 ਤੋਂ 4 ਸਾਲ ਬਾਅਦ 2023 ਦੇ ਵਿੱਚ ਹਾਲੀਵੁੱਡ ਦੇ ਵੱਡੇ ਸਿਤਾਰੇ ਮੈਥਿਊ ਪੈਰੀ ਦੀ ਮੌਤ ਹੁੰਦੀ ਹੈ, ਜੋ ਕਿ ਇੱਕ ਬੜਾ ਵੱਡਾ ਨਸ਼ੇੜੀ ਸੀ। ਉਹ ਜਾਂਦਾ ਤਾਂ ਡਾਕਟਰਾਂ ਕੋਲ ਆਪਣਾ ਇਲਾਜ ਕਰਵਾਉਣਾ ਹੈ, ਪਰ ਅੱਗੋਂ ਡਾਕਟਰ JASVEEN SANGHA ਦਾ ਪਾਰਟਨਰ ਹੁੰਦਾ, ਜੋ ਉਸ ਨੂੰ JASVEEN SANGHA ਦੇ ਕੋਲ ਭੇਜ ਦਿੰਦਾ। JASVEEN SANGHA ਉਸ ਨੂੰ ਕੈਟਾਮਾਈਨ ਦੇਣੀ ਸ਼ੁਰੂ ਕਰਦੀ ਹੈ ਤੇ ਇਸੇ ਦੀ ਓਵਰਡੋਜ਼ ਦੇ ਨਾਲ ਹੀ ਮੈਥਿਊ ਪੈਰੀ ਦੀ ਮੌਤ ਹੋ ਜਾਂਦੀ ਹੈ। JASVEEN SANGHA ਬੰਦਾ ਵੇਖ ਕੇ ਪਹਿਲਾਂ ਹੀ ਹਿਸਾਬ ਕਿਤਾਬ ਲਗਾ ਲੈਂਦੀ ਸੀ ਕਿ ਕੋਈ ਬੰਦਾ ਕਿੰਨੇ ਕੁ ਪੈਸੇ ਖਰਚ ਸਕਦਾ ਤੇ ਉਸ ਹਿਸਾਬ ਨਾਲ ਹੀ ਫਿਰ ਉਸ ਨੂੰ ਨਸ਼ਾ ਦੇ ਦਿੰਦੀ ਸੀ। ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਵੀ ਹੈ ਕਿ JASVEEN SANGHA ਆਪ ਕਿਸੇ ਵੀ ਨਸ਼ੇ ਦੀ ਆਦੀ ਨਹੀਂ ਨਿਕਲੀ ਜਦੋਂ ਇਸ ਦਾ ਮੈਡੀਕਲ ਕਰਵਾਇਆ ਗਿਆ। ਹੁਣ ਫਿਰ ਇਸ ਨੂੰ ਇਸੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਅੱਜ ਦੇ ਸਮੇਂ ਵਿੱਚ ਉਹ LA ਦੀ ਜੇਲ੍ਹ ਵਿੱਚ ਬੰਦ ਹੈ ਤੇ ਉਸ ਦਾ ਸਾਰਾ ਘਰ ਸੀਲ ਕਰ ਦਿੱਤਾ ਗਿਆ ਹੈ। ਇਸ ਵਾਰ ਵੀ ਪੁਲਿਸ ਨੂੰ ਉਸ ਦੇ ਘਰ ਵਿੱਚੋਂ ਬਹੁਤ ਵੱਡੀ ਮਾਤਰਾ ਵਿੱਚ ਨਸ਼ੇ ਦਾ ਜ਼ਖੀਰਾ ਮਿਲਿਆ ਹੈ।
ਅਜੇ 2 ਮਹੀਨੇ ਪਹਿਲਾਂ ਹੀ ਇਹ ਦੁਨੀਆ ਦੀ ਸੈਰ ਤੇ ਇੱਕ ਵਾਰ ਫੇਰ ਨਿਕਲੀ ਸੀ, ਪਰ ਅਮਰੀਕਾ ਵਾਪਸ ਆਉਂਦਿਆਂ ਹੀ ਸਿੱਧੀ ਜੇਲ੍ਹ ਵਿੱਚ ਗਈ। ਸੋ ਦੋਸਤੋ, ਇਹ ਸੀ ਕਹਾਣੀ ਕੈਟਾਮਾਈਨ ਕੁਈਨ JASVEENSANGHA ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।